ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਸਰ ਦੇ 에어ਪੋਰਟ ਰੋਡ ਦੇ ਉੱਤੇ ਖੋਖਿਆਂ ਨੂੰ ਸ਼ਰਾਬੀ ਅਨਸਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ ਦੱਸ ਦਈਏ ਕਿ ਘੱਟੋ ਘਾਟ 8 ਤੋਂ 10 ਖੋਖਿਆਂ ਜਿਹੜੇ ਨੇ ਉਹਨਾਂ ਨੂੰ ਦੇਰ ਰਾਤ ਅੱਗ ਲਗਾ ਦਿੱਤੀ ਜਾਂਦੀ ਹੈ ਤੇ ਸਾਰੇ ਖੋਖੇ ਸੜ ਕੇ ਸੁਆਹ ਹੋ ਗਏ ਨੇ ਜ਼ਿਕਰਯੋਗ ਹੈ ਕਿ ਇਹ ਪ੍ਰਵਾਸੀ ਲੋਕ ਸੀ ਜਿਨ੍ਹਾਂ ਦੇ ਇੱਥੇ ਪਾਨ ਬੀੜੀ ਤੇ ਖੋਖੇ ਸਨ ਪਰ ਦੇਰ ਰਾਤ ਕੋਈ ਸ਼ਰਾਰਤੀ ਅੰਸਰਾ ਵੱਲੋਂ ਰੋਡ ਤੇ ਉੱਤੇ ਪੈਂਦੇ ਸਾਰੇ ਖੋਖਿਆਂ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਅਤੇ ਸਾਰੇ ਖੋਖੇ ਸੜ ਕੇ ਸਵਾ ਹੋ ਚੁੱਕੇ ਨੇ ਲੋਕਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਦੀ ਦੁਕਾਨਾਂ ਦਾ ਕਾਫੀ ਨੁਕਸਾਨ ਹੋ ਗਿਆ ਤੇ ਹਜ਼ਾਰਾਂ ਦਾ ਪਿਆ ਦੁਕਾਨ ਦੇ ਅੰਦਰ ਸਮਾਨ ਸੜ ਕੇ ਸਵਾ ਹੋ ਗਿਆ ਇਹ ਸਿਰਫ ਪ੍ਰਵਾਸੀਆਂ ਦੇ ਖੋਖਿਆਂ ਨੂੰ ਹੀ ਸ਼ਰਾਰਤੀ ਅੰਸਰਾ ਵੱਲੋਂ ਟਾਰਗੇਟ ਬਣਾਇਆ ਜਾ ਰਿਹਾ ਇਸ ਤੋਂ ਇਲਾਵਾ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਹਮ ਲੋਕ ਦੁਕਾਨ ਮੈਂ ਰੋਟੀ ਪਾਣੀ ਇਹ ਦੁਕਾਨ ਸੇ ਖਾ ਰਹੇ ਸੀ ਜੀ ਹਮ ਲੋਕ ਇਨਸਾਫ ਆਣਾ ਚਾਹੀਏ ਕਿਉਂ ਤੇ ਦੁਕਾਨਾਂ ਦੇ 10 बजे बंद किए और डेढ़ बजे रात को आग लगाया जब तीन बजे बंदे फोन किया आके देखते थे एकदम सुहा हो गया दुकान तो हम लोग रोटी पानी कहाँ से खाएंगे हम लोग हम लोग गरीब बंदा है परदेसी है हम लोग यही कमाने आता है कितनी दुकानें जलाई गई छह दुकानी जला गया यही मीरा खोट चौक में हाँ सारे पान के, सारे पान, के पान की खोखा था सारे पान के खोखा में आग लगाया तो पुलिस को भी है हाँ कम्प्लेट दे के आए सुबह दे करके उधर दफ्तर में फैन किए थे वो कौशल के पास पुलिस, का आ, पुलिस बोला है की कोई बात नहीं कारबार होगा तभी वो अपन उधर से आ रहे रहे फिर बोला कि चलो हम लोग हम लो आ रहे हैं दुकान देखने कितना नुकसान ही बड़ी सामान था पंद्रह सोलह हजार का सामान था ज्यादा हम लोग गरीब बंदा किस तरह खाएंगे बताओ यही दुकान चला के खा रहे थे हम लोग चा का दुकान लगा रहा हूँ मेरा घर वाले भी रहता है मेरा बच्चा भी वहाँ पे रहता है बच्चा मेरा छोटा छोटा है मैं बच्चा को रोटी खिला रहा हूँ बाबू जी है। वो मेरा खोखा आदमी चला जल गए पाँच छह हजार का नुकसान हो गया तो जी रेडी उसको जैसे खोखा ना वो दस बारह हजार का खोखा बनता है जी वो भी नुकसान हो गया जी को पता है पता नहीं होगा जी की मैं झूठ बोलूंगा नहीं मेरा बच्चा छोटा छोटा मैं झूठ बोलूंगा नहीं मेरा सब ऊपर वाला भी खोखा चल गया है आगा आगा हुआ मेरा कम से कम पंद्रह हजार का नुकसान हो गया मेरा में सब सामान समान छह को आग लगा लेकिन हमको पता नहीं है ना हम लोग तो क्या पता है अभी सबेरे आएंगे दो बजे पता लग गया था जब दो बजे आ ना मुझको आग बोली दो बजे पता लग गया रात को मैं सात दस बजे चले गए थे बंद करके ਤੋ ਆਇਆ ਮੈਂ 2:30 ਵਜੇ ਉਹ ਬੰਦੇ ਨੇ ਫੋਨ ਕੀਤਾ ਮੈਨੂੰ ਕਿ ਸਾਨੂੰ ਫਕੇ ਨੂੰ ਆਗ ਲੱਗਿਆ ਵਾ ਇੱਥੋਂ ਆਇਆ ਮੈਂ 3 ਵਜੇ ਲੋਕਾਂ ਨੂੰ ਦੇਖਿਆ ਪੂਰਾ ਆਗ ਲੱਗਾ ਵਾ ਇਹਦੇ ਬਾਅਦ ਆਪਾਂ ਸਾਰੇ ਖੋਕੇਵਾਂ ਇਕੱਠੇ ਕਿੰਨੇ ਕੇ ਬੰਦੇ ਆਏ ਕਿੰਨੇ ਬੰਦਿਆਂ ਨੇ ਬੰਦੇ ਬੰਦਿਆਂ ਤਾਂ ਹੀ ਪਤਾ ਸਰ ਇੱਥੇ ਟੋਟਲ ਮਿਲ ਕੇ 5 ਖੋਕੇ ਨੂੰ ਆਗ ਲੱਗੀ ਆ ਪੰਜੋ ਖੋਖਿਆਂ ਨੂੰ ਸਾਡੇ ਚੱਲ ਗਿਆ ਆ ਪੰਜ ਖੋਖਿਆਂ ਨਾਲ ਸਾਡੇ ਚੱਲ ਗਿਆ 15 ਨੇ ਪੁਲਿਸ ਪੁਲਿਸ ਆਈ ਇਹ ਪੁਲਿਸ ਤੇ ਪੁਲਿਸ ਨੂੰ 16 ਪਾ ਜਾ ਕੇ ਸਵੇਰ ਕੰਪਨੀ ਕਿਤੇ ਸਾਈਡ ਹੋ ਗਈ ਆ ਕੇ ਆਜੂ ਅਜਨਾ ਜੀ ਮੀਰਾਕੋਟ ਚੌਕ ਵਿਖੇ ਪ੍ਰਵਾਸੀ ਜਿਹੜੇ ਸਾਡੇ ਭਰਾ ਨੇ ਉਹਨਾਂ ਦੇ ਕੋਈ ਪੰਜ ਸੱਤ ਖੋਖਿਆਂ ਨੂੰ ਅੱਗੇ ਲਾਈ ਆ ਇਹ ਬਹੁਤ ਮਾੜੀ ਘਟਨਾ ਹੈ ਬੜੀ ਮੰਦ ਭਾਗੀ ਘਟਨਾ ਹੈ ਸਾਡਾ ਪੰਜਾਬ ਜਿਹੜਾ ਗੁਰੂ ਨਾਨਕ ਦੀ ਫਲਸਫੀ ਤੇ ਚੱਲਣ ਵਾਲਾ ਪੰਜਾਬ ਹੈ ਸਭਨਾ ਦਾ ਸਾਂਝਾ ਹੈ ਔਰ ਸਾਰਿਆਂ ਵਾਸਤੇ ਪ੍ਰੇਮ ਪਿਆਰ ਕਰਦੇ ਲੋਕ ਹੈ ਔਰ ਮਿਹਨਤ ਕਾ ਸ਼ਲੋਕ ਹੈ ਅਸੀਂ ਪੰਜਾਬੀ ਵੀ ਮਿਹਨਤ ਕਸ਼ ਨੇ ਉਹ ਵੀ ਮਿਹਨਤ ਕਸ਼ ਹੈ ਉਹ ਇੱਥੇ ਆ ਕੇ ਵਿਚਾਰੇ ਮਿਹਨਤ ਕਰ ਰਹੇ ਅਸੀਂ ਬਾਹਰ ਜਾ ਕੇ ਕਰਦੇ ਆ ਕੋਈ ਕੈਨੇਡਾ ਕਰਦਾ ਕੋਈ ਅਮਰੀਕਾ ਕਰਦਾ ਕੋਈ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਕਰ ਰਿਹਾ ਇਹ ਜਿਹੜੇ ਸ਼ਰਾارتی ਤੰਤਰ ਹੈ ਆਪਣੇ ਆਪ ਨੂੰ ਬੰਦੇ ਬਣਾ ਲਓ ਇਹ ਕੰਮ ਨਹੀਂ ਚੱਲਣੇ ਤੁਸੀਂ ਪਾੜਾ ਨਹੀਂ ਪਾ ਸਕਦੇ ਕਿਸੇ ਚੀਜ਼ ਦੇ ਵਿੱਚ ਔਰ ਸਖਤ ਸਜ਼ਾ ਦਿੱਤੀ ਜਾਊਗੀ ਇਹਨੂੰ ਮੈਂ ਪੁਲਿਸ ਨੂੰ ਕਿਹਾ ਕੋਈ ਵੀ ਨਹੀਂ ਬਖਸ਼ਣਾ ਇਸ ਕੰਮ ਦੇ ਵਿੱਚ ਔਰ ਮੈਂ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਸਾਰੇ ਆਪਣੇ ਧਾਰਮਿਕ ਜਥੇਬੰਦੀਆਂ ਨੂੰ ਔਰ ਸਾਰੀਆਂ ਜਿਹੜੇ ਸਮਾਜਿਕ ਮਤਲਬ ਸੰਸਥਾਵਾਂ ਨੇ ਇਹਨਾਂ ਚੀਜ਼ਾਂ ਦੇ ਖੁੱਲ੍ਹ ਕੇ ਸਾਹਮਣੇ ਆਓ ਕਿਉਂਕਿ ਪੰਜਾਬ ਜਿਹੜਾ ਇਹ ਸੰਝਾ ਹੈ ਸਭ ਦਾ ਹੈ ਔਰ ਸਪਨਾ ਨੂੰ ਜਿਵੇਂ ਜਿਵੇਂ ਸਾਨੂੰ ਆਖਿਆ ਬਾਹਰ ਜਾ ਕੇ ਮਿਹਨਤ ਮਜ਼ਦੂਰੀ ਕਰਦਾ ਉਹਨਾਂ ਨੂੰ ਵੀ ਆਖਿਆ ਮਿਹਨਤ ਮਜ਼ਦੂਰੀ ਕਰਦਾ ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ ਅਸੀਂ ਹਰ ਇੱਕ ਨੂੰ ਮਿਹਨਤ ਮਜ਼ਦੂਰੀ ਕਰਨਾ ਸਾਡੀ ਲੋੜ ਵੀ ਹੈ ਅੱਜ ਸਾਰੇ ਸਕਿੱਲ ਦਾ ਕੰਮ ਉਹਨਾਂ ਕੋਲ ਹੈ ਤੁਸੀਂ ਵੀ ਸਾਰੇ ਕਰ ਲਓ ਕੋਈ ਨਾ ਥੋੜਾ ਜਿਹਾ ਕੰਮ ਨੂੰ ਕੰਮ ਤੁਸੀਂ ਵੀ ਕਰੋ ਹਰ ਇੱਕ ਨੂੰ ਕਰਨ ਦੋ ਔਰ ਮੈਂ ਪੰਜਾਬ ਚ ਖਾਸ ਕਰ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਐਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੋਈ ਬਾਹਰ ਬੈਠੇ ਕਿਸੇ ਨੂੰ ਪਰੇਸ਼ਾਨੀ ਹੋਵੇ ਸੋ ਜੇ ਤੁਸੀਂ ਮੂਰਖਾਲੇ ਕੰਮ ਕਰੋਗੇ ਤਾਂ ਬਾਹਰ ਵੀ ਬੜੇ ਬੜੇ ਮੂਰਖ ਨੇ ਤੁਸ ਕਿਰਪਾ ਕਰਕੇ ਇਹਨੂੰ ਇਹਨੂੰ ਪੰਜਾਬ ਨੂੰ ਅੰਮ੍ਰਿਤਸਰ ਨੂੰ ਸ਼ਾਂਤ ਰਹਿਣ ਦਿਓ ਕੋਈ ਇਹੋ ਜਿਹੀ ਹਰਕਤਾਂ ਨਾ ਕਰੋ ਇਹ ਏਜੰਸੀਆਂ ਦੇ ਬੰਦੇ ਨੇ ਜਿਹੜੇ ਜਿਹੜੇ ਲੋਕ ਵਰਗਾਂ ਦੀ ਰਾਜਨੀਤੀ ਕਰਦੇ ਆ ਇਹ ਉਹਨਾਂ ਦੀਆਂ ਇਸ਼ਾਰਿਆਂ ਤੇ ਚੱਲਦੇ ਆ ਤੇ ਮੈਂ ਚਾਹੂੰਗਾ ਕਿ ਉਹ ਇਹੋ ਜਿਹਾ ਕੰਮ ਕੋਈ ਨਾ ਕਰਨ ਤੇ ਕਿਰਪਾ ਕਰਕੇ ਪੰਜਾਬ ਜਿਹੜਾ ਆ ਇਹ ਸਾਂਝੀ ਵਾਲਤਾ ਦਾ ਪ੍ਰਤੀਕ ਹੈ ਸਾਰਾ ਹਰਿਮੰਦਰ ਸਾਹਿਬ ਤੋਂ ਜਿਹੜਾ ਸੰਦੇਸ਼ ਲੈਨੇ ਆ ਚਾਰ ਦਰਵਾਜ਼ੇ ਖੁੱਲੇ ਨੇ ਤੁਸੀਂ ਗੁਰੂ ਸਾਹਿਬ ਦੇ ਸੰਦੇਸ਼ ਦੇ ਉਲਟ ਤਰ੍ਹਾਂ ਜਾਓ ਮੇਰੀ ਬੇਨਤੀ ਹੈ ਇੱਥੇ ਸ਼ਾਂਤੀ ਬਣਾ ਕੇ ਰੱਖੋ ਕੋਈ ਇਹੋ ਜਿਹੀ ਹਰਕਤ ਨਾ ਕਰੇ ਤੇ ਜਿਹੜਾ ਕੋਈ ਕਰੇਗਾ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਸਖਤੀ ਨਾਲ ਪੇਸ਼ ਆਓ ਉਹਦੇ ਨਾਲ ਇਹ ਆਪਣੇ ਕੋਲ ਕੰਪਲੇਂਟ ਆਈ ਅੱਜ ਮਾਰਨਿੰਗ ਆਇਆ ਇਹਨਾਂ ਦੀਪਕ ਮਹਾਰ ਹੁਣੇ ਖਾਣਾ ਕੰਵੇਰ ਨਾਲ ਕੰਪਲੇਂਟ ਦਿੱਤੀ ਹੈ ਨੰਨੇ ਰਾਮ ਹੁਣੇ ਤੇ ਜਿਵੇਂ ਸਾਨੂੰ ਇੰਟੀਮੇਸ਼ਨ ਆਈ ਇਹਨਾਂ ਕੋਲ ਕੰਪਲੇਂਟ ਆਈ ਅਸੀਂ ਮੌਕੇ ਤੇ ਆਪ ਤਸਦੀਕ ਕੀਤਾ ਵਾ ਤੇ ਸਾਡੇ ਕੰਵੇਰੀ ਏਰੀਆ ਦੇ ਵਿੱਚ ਤੋਂ ਵੀ ਨਵਾਂ ਲੱਭੀਆ ਤੇ 2 ਵਜੇ ਸਿਟੀ ਏਰੀਆ ਦੇ ਵਿੱਚ ਵੀ ਤੇ ਇਹਨਾਂ ਤੋਂ ਫੁਕਾਂ ਦੇ ਵੀਡੀਓ ਅਸੀਂ ਤਸਦੀਕ ਕਰਦੇ ਇਹਨਾਂ ਦਾ ਵੈਰੀਫਾਈ ਕਰ ਰਹੇ ਆ ਤੇ ਐਫਆਈਆਰ ਲੌਂਚ ਕਰਕੇ ਤਤੀਸ਼ ਜਿਹੜੀ ਅਮਲ ਪਿਛਲੇ ਆ ਰਹੇ ਆ ਤੇ ਜਲਦੋ ਜਲਦੀ ਇਹਨਾਂ ਨੂੰ ਟ੍ਰੇਸ ਕਰਦੇ ਜੀ ਵਗੈਰਾ ਸਾਹਮਣੇ ਆਈ ਹੋਵੇ ਕਿਹੜੇ ਬੰਦੇ ਗਏ ਸੀ ਕੌਣ ਨਹੀਂ ਅੱਜ ਚੈੱਕ ਕਰ ਰਹੇ ਹਾਂ ਚੈੱਕ ਕਰ ਰਹੇ ਹਾਂ ਇਨਵੈਸਟੀਗੇਸ਼ਨ ਦੇ ਵਿੱਚ ਆਏ ਸੀ ਕੈਂਸਿਸਟਮ ਕੈਮਰੇ ਚੈੱਕ ਕਰ ਰਹੇ ਹਾਂ ਜਿੱਥੇ ਵੀ ਜਲਦੋ ਜਲਦੀ ਅਸੀਂ ਤਸਦੀਕ ਕਰਕੇ ਟ੍ਰੇਸ ਕਰਾਂਗੇ ਸਰ ਕੀ ਲੱਗਦਾ ਕਿ ਕਿਹੜੇ ਬੰਦੇ ਗਏ ਸੀ ਜਿਹੜੇ ਕਿਉਂ ਕਾਨੂੰ ਅੱਗ ਕਿਉਂ ਲਾ ਕੇ ਗਏ ਆ ਕੁਝ ਕਹੋ ਲਾ ਦਿਨਾ ਕੋਈ ਰੰਜੀਤ ਇਹਨਾਂ ਦੀ ਜਾਂ ਕੁਝ ਉਹ ਰੰਜੀਤ ਨੂੰ ਇਹਨਾਂ ਨੇ ਪੁੱਛਿਆ garh ਕੁਝ ਬਾਰੇ ਇਹਨਾਂ ਨੇ ਕੋਈ ਕਿਸੇ ਨੂੰ ਪਤਾ ਕੁਝ ਨਹੀਂ ਆ ਨਾਮ ਇਹਦੇ ਕੋਈ ਸ਼ਰੀਰ ਗੱਲ ਨਾਲ ਸਾਹਮਣੇ ਨਹੀਂ ਬਾਕੀ ਪਾਤਾ ਇਨਵੈਸਟੀਗੇਸ਼ਨ ਹੈ ਇਨਵ